ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਹੋਮਮੇਡ ਪਾਸਤਾ ਰੈਸਪੀ, ਬਿਲਕੁਲ ਰੈਸਟੋਰੈਂਟ ਸਟਾਈਲ। ਰੈਸਪੀ ਨੂੰ ਦੇਖਣ ਲਈ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਇਹ ਆਪਾਂ ਪਾਸਤਾ ਬਣਾਉਣ ਦੇ ਲਈ ਇੱਕ ਕੌਲੀ ਹੈ ਜਿਹੜੀ, ਇੱਕ ਬਾਟੀ ਪਾਸਤੇ ਦੀ ਲਈ ਆ। ਪਾਸਤਾ ਤੁਸੀਂ ਕੋਈ ਵੀ ਲੈ ਸਕਦੇ ਹੋ, ਆਟੇ ਵਾਲਾ, ਮੈਦੇ ਵਾਲਾ ਜਾਂ ਸੂਜੀ ਵਾਲਾ। ਤੇ ਇੱਧਰ ਆਪਾਂ ਨੇ ਪਾਣੀ ਆ ਜਿਹੜਾ 1 ਕਿਲੋ ਦੇ ਕਰੀਬ ਗਰਮ ਹੋਣ ਦੇ ਲਈ ਰੱਖ ਦਿੱਤਾ ਏ ਤੇ ਪਾਣੀ ਆਪਣਾ ਗਰਮ ਹੋਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਾਸਤਾ। ਪਾਸਤਾ ਤੁਸੀਂ ਉਹ ਵੀ ਘੱਟ ਵੱਧ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ 2 ਚਮਚ ਨੇ ਜਿਹੜੇ ਰਿਫਾਇੰਡ ਤੇਲ ਦੇ ਪਾ ਲੈਣੇ ਨੇ। ਰਿਫਾਇੰਡ ਤੇਲ ਦੇ ਨਾਲ ਕੀ ਹੈ ਕਿ ਪਾਸਤਾ ਆਪਣਾ ਨਾਲ ਨਹੀਂ ਚਿਪਕਦਾ ਹੈਗਾ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਹਿਲਾ ਕੇ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਪਾਵਾਂਗੇ ਨੂਣ ਦਾ। ਨੂਣ ਆ ਉਹ ਵੀ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ। ਤੇ ਦੇਖੋ ਆਪਣੇ ਪਾਸਤੇ ਨੂੰ ਉਬਾਲੀ ਆਉਣੀ ਸ਼ੁਰੂ ਹੋ ਗਈ ਆ। ਆਪਾਂ ਨੇ ਪਾਸਤਾ ਆਪਣਾ 70 ਤੋਂ 80% ਆ ਜਿਹੜਾ ਕੁੱਕ ਕਰਨਾ। ਤੇ ਦੇਖੋ ਹੁਣ ਆਪਾਂ ਪਾਸਤੇ ਨੂੰ ਇੱਕ ਵਾਰ ਹਿਲਾ ਦਾਂਗੇ ਤਾਂ ਕਿ ਇਹ ਪਾਸਤਾ ਥੱਲੇ ਨਾ ਲੱਗੇ। ਤੇ ਦੇਖੋ ਪਾਸਤਾ ਆਪਣਾ ਥੋੜ੍ਹਾ ਜਿਹਾ ਟਰਾਂਸਪੇਰੈਂਟ ਜਿਹਾ ਹੋਣ ਲੱਗ ਗਿਆ, ਮਤਲਬ ਕਿ ਰਿੱਝਣਾ ਸ਼ੁਰੂ ਹੋ ਗਿਆ ਇਹ ਪੱਕਣਾ। ਤੇ ਹੁਣ ਆਪਾਂ ਥੋੜ੍ਹਾ ਜਿਹਾ 2-3 ਕੁ ਮਿੰਟ ਇਸ ਨੂੰ ਹੋਰ ਪਕਾਵਾਂਗੇ। ਤੇ ਆਪਾਂ 2-3 ਮਿੰਟ ਪਕਾ ਲਿਆ ਸੀ ਤੇ ਹੁਣ ਆਪਾਂ ਨੇ ਇੱਕ ਝਰਨੀ ਦੇ ਵਿੱਚ ਇਸ ਨੂੰ ਛਾਣ ਲਿਆ, ਇਹ ਪਾਣੀ ਅਲੱਗ ਕੱਢ ਦਿੱਤਾ ਏ। ਤੇ ਇੱਧਰ ਆਪਾਂ ਇੱਕ ਫਰਾਈ ਪੈਨ ਲਵਾਂਗੇ। ਇਹ ਪਾਸਤੇ ਦੀ ਰੈਸਪੀ ਬਣਾਉਣੀ ਬਹੁਤ ਹੀ ਸੌਖੀ ਆ। ਆਪਾਂ ਇਹ ਬਹੁਤ ਹੀ ਘੱਟ ਇੰਗਰੀਡੀਅੰਟਸ ਦੇ ਨਾਲ ਬਣਾ ਰਹੇ ਹਾਂ ਤੇ ਬੱਚਿਆਂ ਲਈ ਆਪਾਂ ਨੇ ਤਿਆਰ ਕੀਤਾ। ਆਪਾਂ ਜ਼ਿਆਦਾ ਤੇਜ਼ ਮਸਾਲੇ ਵੀ ਨਹੀਂ ਇਹਦੇ ਵਿੱਚ ਪਾਏ ਹੈਗੇ। ਤੇ ਇਹਦੇ ਵਿੱਚ ਆਪਾਂ ਨੇ 2 ਟੇਬਲ ਸਪੂਨ ਦੇ ਕਰੀਬ ਰਿਫਾਇੰਡ ਤੇਲ ਦਾ ਲੈ ਲੈਣਾ, ਤੁਸੀਂ ਬਟਰ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਸਿਰਫ ਆਪਾਂ ਪਾਵਾਂਗੇ ਲਸਣ ਅਤੇ ਅਦਰਕ। ਲਸਣ ਆ ਜਿਹੜਾ ਆਪਾਂ ਨੇ ਬਰੀਕ ਚੌਪ ਕੀਤਾ, ਅਦਰਕ ਆਪਣਾ ਮਿਕਸੀ ਦੇ ਵਿੱਚ ਪੀਸ ਕੇ ਪਹਿਲਾਂ ਹੀ ਰੱਖਿਆ ਹੋਇਆ ਸੀਗਾ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਜਦੋਂ ਤੱਕ ਇਹਨਾਂ ਦਾ ਵਧੀਆ ਫਲੇਵਰ ਇਨਹੈਂਸ ਨਾ ਹੋ ਜਾਵੇ ਉਦੋਂ ਤੱਕ ਇਹਨਾਂ ਨੂੰ ਭੁੰਨਾਂਗੇ ਆਪਾਂ। ਤੇ ਦੇਖੋ ਆਪਣੇ ਮਸਾਲੇ ਦੇ ਵਿੱਚੋਂ ਵਧੀਆ ਖੁਸ਼ਬੂ ਆਉਣ ਲੱਗ ਗਈ ਆ ਤੇ ਆਪਣਾ ਲਸਣ ਅਦਰਕ ਬਿਲਕੁਲ ਚੰਗੀ ਤਰ੍ਹਾਂ ਭੁੱਜ ਗਿਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਸਵੀਟ ਕੋਰਨ। ਤੁਸੀਂ ਇਹਦੇ ਵਿੱਚ ਹੋਰ ਸਬਜ਼ੀਆਂ ਦਾ ਵੀ ਇਸਤੇਮਾਲ ਕਰ ਸਕਦੇ ਹੋ, ਜਿਵੇਂ ਕਿ ਤੁਸੀਂ ਸ਼ਿਮਲਾ ਮਿਰਚ ਵੀ ਲੈ ਸਕਦੇ ਹੋ ਤੇ ਜੇ ਕਲਰਫੁੱਲ ਅੱਜ ਕੱਲ੍ਹ ਸ਼ਿਮਲਾ ਮਿਰਚ ਆਉਂਦੀਆਂ ਨੇ ਤੇ ਉਹ ਵੀ ਲੈ ਸਕਦੇ ਹੋ, ਜਿਹਨੂੰ ਬੈਲ ਪੇਪਰ ਵੀ ਕਿਹਾ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਇਹ ਜਿਹੜਾ ਕੌਰਨਫਲੋਰ ਦਾ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਘੋਲ ਲਿਆ ਸੀਗਾ ਤੇ ਕੌਰਨਫਲੋਰ ਆ ਜਿਹੜਾ ਆਪਾਂ ਪਹਿਲਾਂ ਘੱਟ ਪਾਇਆ ਤੇ ਬਾਅਦ ਵਿੱਚ ਆਪਾਂ ਦੇਖ ਕੇ ਹੋਰ ਐਡ ਕਰ ਲਵਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ 2 ਚਮਚੇ ਨੇ ਜਿਹੜੇ chilli sauce, green chilli sauce ਦੇ ਪਾਏ ਨੇ ਤੇ ਨਾਲ ਹੀ 2 ਚਮਚ ਆਪਾਂ ਨੇ ਪਾ ਲਏ ਨੇ ਕੈਚਅਪ ਦੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਕੇ ਆਪਾਂ ਇਸ ਨੂੰ ਹਲਕਾ ਜਿਹਾ ਉਬਾਲ ਆਉਣ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਬਾਕੀ ਦੇ ਇਨਗਰੀਡੀਅੰਟਸ ਨੇ ਜਿਹੜੇ ਉਹ ਵੀ ਐਡ ਕਰ ਲਵਾਂਗੇ। ਤੇ ਹੁਣ ਨਾਲ ਹੀ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਪਾਸਤਾ। ਪਾਸਤਾ ਪਾ ਕੇ ਇੱਕ ਵਾਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਆਪਾਂ ਇਹਦੀ ਕੰਸਿਸਟੈਂਸੀ ਦੇਖਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕੌਰਨਫਲਾਰ ਆ ਜਿਹੜਾ ਉਹ ਹੋਰ ਪਾ ਲਵਾਂਗੇ। ਇੱਕ ਚਮਚਾ ਆਪਾਂ ਨੇ ਪਹਿਲਾਂ ਪਾਇਆ ਸੀ, ਇੱਕ ਚਮਚ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ। ਤੇ ਆਪਣਾ ਜਿਹੜਾ ਪਾਸਤਾ ਹੈ ਵਧੀਆ ਤਰੀਕੇ ਦੇ ਨਾਲ ਪੱਕਿਆ ਹੋਇਆ ਸੀਗਾ, ਆਪਾਂ ਨੂੰ ਜ਼ਿਆਦਾ ਪਕਾਉਣ ਦੀ ਵੀ ਲੋੜ ਨਹੀਂ ਪਈ ਹੈਗੀ। ਤੇ ਇਹ ਜਿਹੜਾ ਪਾਸਤਾ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੀਜ਼ਾ ਪਾਸਤਾ ਸੌਸ। 1.5 ਕੁ ਚਮਚਾ ਆਪਾਂ ਨੇ ਪੀਜ਼ਾ ਪਾਸਤਾ ਸੌਸ ਦਾ ਲਿਆ, ਕਿਉਂਕਿ ਆਪਾਂ ਘੱਟ ਕੁਆਂਟਿਟੀ ਦੇ ਵਿੱਚ ਬਣਾ ਰਹੇ ਹਾਂ, ਇਸ ਕਰਕੇ ਆਪਾਂ ਸੌਸਾਂ ਨੇ ਜਿਹੜੀਆਂ ਉਹ ਵੀ ਘੱਟ ਹੀ ਇਸਤੇਮਾਲ ਕੀਤੀਆਂ ਨੇ। ਤੇ ਨਾਲ ਹੀ ਆਪਾਂ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਜਿਹੜੇ ਮਸਾਲੇ ਨੇ, ਸੌਸਾਂ ਨੇ, ਬਿਲਕੁਲ ਇੱਕਦਮ ਕੋਟਿੰਗ ਇਹਦੀ ਜਿਹੜੀ ਸਾਰੀ ਪਾਸਤੇ ਦੇ ਉੱਪਰ ਹੋ ਜਾਵੇ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਪੱਕਣ ਦੇ ਲਈ ਰੱਖ ਦੇਵਾਂਗੇ। ਨਾਲ ਹੀ ਪਾ ਦੇਵਾਂਗੇ ਆਪਾਂ ਇਹਦੇ ਵਿੱਚ ਔਰੀਗੈਨੋ। ਔਰੀਗੈਨੋ ਆਪਾਂ ਪਹਿਲਾਂ ਥੋੜ੍ਹਾ ਪਾਵਾਂਗੇ, ਬਾਅਦ ਦੇ ਵਿੱਚ ਆਪਾਂ ਗਾਰਨਿਸ਼ ਦੇ ਲਈ ਵੀ ਯੂਜ਼ ਕਰਾਂਗੇ। ਤੇ ਨਾਲ ਹੀ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਚਿੱਲੀ ਫਲੈਕਸ। ਨਮਕ ਆਪਾਂ ਇਹ ਜਿਹੜਾ ਉਹ ਬਾਅਦ ਦੇ ਵਿੱਚ ਐਡ ਕਰਾਂਗੇ। ਦੇਖੋ ਪਾਸਤਾ ਇਹ ਜਿਹੜਾ ਆਪਣਾ ਬਹੁਤ ਵਧੀਆ ਕਲਰ ਆਇਆ ਇਹਦਾ ਤੇ ਇੱਕਦਮ ਖਿਲਿਆ ਖਿਲਿਆ ਪਾਸਤਾ ਇਹ ਆਪਣਾ ਬਣਿਆ। ਇਹ ਰੈਸਪੀ ਆ ਜਿਹੜੀ ਬਹੁਤ ਹੀ ਸੌਖੀ ਆ, ਰੈਸਟੋਰੈਂਟ ਦੇ ਵਿੱਚ ਵੀ ਆਪਾਂ ਨੂੰ ਇੱਦਾਂ ਦਾ ਹੀ ਪਾਸਤਾ ਹੈ ਜਿਹੜਾ ਸਰਵ ਕੀਤਾ ਜਾਂਦਾ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਕ ਅੱਧਾ ਕੱਪ ਦੁੱਧ ਦਾ ਪਾ ਲਾਂਗੇ। ਜੇਕਰ ਤੁਸੀਂ ਕੌਰਨਫਲਾਰ ਘੱਟ ਪਾਇਆ ਤਾਂ ਤੁਸੀਂ ਦੁੱਧ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਨੇ ਅੱਧਾ ਕੁ ਕੱਪ ਇਹਦੇ ਵਿੱਚ ਦੁੱਧ ਦਾ ਪਾ ਲਿਆ ਏ ਤੇ ਜਿਹੜੀ ਇਹਦੀ ਕੰਸਿਸਟੈਂਸੀ ਹੈ ਬਿਲਕੁਲ ਠੀਕ ਹੋ ਗਈ ਆ। ਨਹੀਂ ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਸਟਿਕੀ ਸੀਗਾ। ਤੇ ਦੇਖੋ ਕਿੰਨਾ ਵਧੀਆ ਆਪਣਾ ਪਾਸਤਾ ਲੱਗ ਰਿਹਾ ਹੈ। ਇਸ ਨੂੰ ਤੁਸੀਂ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਦੇ ਸਕਦੇ ਹੋ ਤੇ ਜੇ ਤੁਹਾਡੇ ਘਰੇ ਮਹਿਮਾਨ ਆਏ ਹੋਣ ਤਾਂ ਉਹਨਾਂ ਨੂੰ ਵੀ ਤੁਸੀਂ ਇਹ ਪਾਸਤਾ ਜਿਹੜਾ ਸਰਵ ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ। ਨਾਲੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਮੇਰੀ ਇਹ ਰੈਸਪੀ ਹੈ ਜਿਹੜੀ ਕਿੱਦਾਂ ਦੀ ਲੱਗੀ। ਆਪਾਂ ਹੋਰ ਵੀ ਰੈਸਪੀਆਂ ਨੇ ਪਹਿਲਾਂ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ।
ਇਸੇ ਤਰ੍ਹਾਂ ਦੀਆਂ ਹੋਰ ਰੈਸਪੀਆਂ ਨੇ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਇਸ ਲਈ ਤੁਹਾਨੂੰ ਬੈਲ ਆਈਕਨ ਦੇ ਉੱਤੇ ਕਲਿੱਕ ਕਰਨਾ ਪੈਣਾ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਹੁਣ ਆਪਾਂ ਨੇ ਪਾਸਤਾ ਹੀ ਜਿਹੜਾ ਆਪਣਾ ਸਰਵ ਕਰ ਲਿਆ ਏ। ਇਹਦੇ ਉੱਤੇ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਔਰੀਗੈਨੋ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਚਿੱਲੀ ਫਲੈਕਸ। ਬਾਕੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਲਿਓ, ਜਿੱਦਾਂ ਤੁਸੀਂ ਵੱਧ ਘੱਟ ਖਾਣਾ ਪਸੰਦ ਕਰਦੇ ਹੋ ਤਿੱਖਾ। ਤੇ ਨਾਲ ਹੀ ਆਪਾਂ ਨੇ ਪੀਜ਼ਾ ਪਾਸਤਾ ਸੌਸ ਹੈ ਜਿਹੜੀ ਉਹ ਲਈ ਆ, ਤੇ ਥੋੜ੍ਹੇ ਥੋੜ੍ਹੇ ਡਰੋਪਸ ਆਪਾਂ ਨੇ ਪਾ ਲਏ ਨੇ, ਕਿਉਂਕਿ ਆਪਾਂ ਨੇ ਪਹਿਲਾਂ ਵੀ ਸੌਸ ਹੈ ਜਿਹੜੀ ਐਡ ਕੀਤੀ ਹੋਈ ਸੀਗੀ। ਤੇ ਦੇਖੋ, ਆਪਣਾ ਪਾਸਤਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਇਹ ਬਿਲਕੁਲ ਰੈਸਟੋਰੈਂਟ ਸਟਾਈਲ। ਤੇ ਨਾਲ ਹੀ ਟਾਈਮ ਇਸ ਨੂੰ ਬਹੁਤ ਘੱਟ ਲੱਗਿਆ ਤੇ ਨਾਲ ਹੀ ਆਪਾਂ ਨੇ ਇਨਗਰੀਡੀਅੰਟਸ ਨੇ ਜਿਹੜੇ ਉਹ ਵੀ ਬਹੁਤ ਘੱਟ ਇਸਤੇਮਾਲ ਕੀਤੇ ਨੇ। ਇਸ ਤਰ੍ਹਾਂ ਦਾ ਤੁਸੀਂ ਪਾਸਤਾ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਨਾਲ ਹੀ ਆਪਣੇ ਬੱਚਿਆਂ ਨੂੰ ਦੇ ਸਕਦੇ ਹੋ। ਤੇ ਹੋਰ ਨਵੀਆਂ ਨਵੀਆਂ ਰੈਸਪੀਆਂ ਦੇਖਣ ਦੇ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਫੇਰ ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ।